ਅੱਜ ਦੇ ਇਕੱਠ ਸਾਕਸ਼ਾਤ ਤੁਹਾਡੇ ਸਾਹਮਣੇ ਆ ਜੀ। ਮੈਨੂੰ ਤੇ ਆਪ ਨਹੀਂ ਪਤਾ ਲੱਗਾ ਵੀ ਮੈਂ ਬਾਹਰ ਦੇ ਗੇਟ ਤੋਂ ਸਟੇਜ ਤੱਕ ਪਹੁੰਚਿਆ ਕਿਸ ਤਰ੍ਹਾਂ ਵਾ, ਵੀ ਇੰਨਾ ਰਸ਼, ਪੈਰ ਹੀ ਥੱਲੇ ਨਹੀਂ ਲੱਗੇ। ਸੋ ਮੈਂ ਰਿਣੀ ਆ ਇਹਨਾਂ ਦਾ, ਜਿਹੜਾ ਇੰਨਾ ਪਿਆਰ ਕਰਦੇ ਨੇ, ਇੰਨਾ ਮਾਣ ਸਤਿਕਾਰ ਕਰਦੇ ਨੇ। ਔਰ ਮੈਂ ਸਦਾ ਹੀ, ਮੇਰੀ ਵੀ ਕੋਸ਼ਿਸ਼ ਇਹੋ ਰਹੀ ਹੈ, ਜੇ ਮੈਨੂੰ ਮੇਰੇ ਹਲਕੇ ਨੇ ਪਿਆਰ ਦਿੱਤਾ ਤੇ ਮੈਂ ਆਪਣੀ ਹਾਜ਼ਰੀ ਜਿਹੜੀ ਆ ਉੱਥੇ ਪ੍ਰਾਪਰ ਦੇ ਕੇ ਆਪਣੇ ਹਲਕੇ ਦੇ ਲੋਕਾਂ ਨਾਲ ਸੁੱਖ ਦੁੱਖ 'ਚ ਹਾਜ਼ਰ ਹੋਇਆ ਔਰ ਕੰਮ ਕੀਤੇ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਇਹਨਾਂ ਨੇ ਕਿਹਾ ਵੀ ਜਿਸ ਤਰ੍ਹਾਂ ਸਰਵੇ ਦੇ ਵਿੱਚ ਚੱਲਿਆ ਨਾਮ ਤੇ ਪਠਾਨਕੋਟ ਤੋਂ ਆਵਾਜ਼ ਆਈ ਵੀ ਨਹੀਂ ਜੀ, ਉਹ ਸਾਡਾ ਨੌਜਵਾਨ ਜਿਹੜਾ ਆਗੂ ਕੰਮ ਕਰਨ ਵਾਲਾ, ਉਹਨੂੰ ਲੈ ਕੇ ਆਓ, ਕਿਉਂਕਿ ਲੰਮੇ ਸਮੇਂ ਤੋਂ ਦੋਵਾਂ ਪਾਰਟੀਆਂ ਨੂੰ ਮੌਕਾ ਦਿੱਤਾ, ਦੋਵਾਂ ਪਾਰਟੀਆਂ ਨੂੰ, ਪਰ ਅਫਸੋਸ ਨਤੀਜਾ ਕੀ ਨਿਕਲਿਆ? ਉਹ ਇਹੋ ਹੀ ਵੀ ਸਾਡੀ ਲੋਕ ਸਭਾ ਗੁਰਦਾਸਪੁਰ ਦੀ, ਪਠਾਨਕੋਟ ਦੀ ਕਿਸੇ ਨੇ ਆਵਾਜ਼ ਹੀ ਨਹੀਂ ਚੁੱਕੀ। ਸੋ ਮੈਂ ਇੰਨੀ ਗੱਲ ਕਹਿਣਾ ਵੀ ਇੱਕ ਮੌਕਾ ਮੈਨੂੰ ਦੇ ਦਿਓ, ਜੇ ਚੰਗੇ ਕੰਮ ਕਰੂੰਗਾ ਤੇ ਅਗਲੀ ਵਾਰੀ ਵੋਟਾਂ ਪਾਓ, ਨਹੀਂ ਤੇ ਵੋਟ ਨਹੀਂ ਮੰਗਦਾ।
ਪਠਾਨਕੋਟ ਲਈ ਕੀ ਪ੍ਰਾਥਮਿਕਤਾ ਰਹੇਗੀ ਸਰ? ਤੁਸੀਂ ਅੱਜ ਅ, ਦੋਵਾਂ ਦਿਨਾਂ ਤੋਂ ਲਗਾਤਾਰ ਪਠਾਨਕੋਟ ਚੋਂ ਕੀ ਤੁਹਾਨੂੰ ਲੱਗਦਾ ਕਿ ਕਿਹੜੇ ਕੰਮ ਜਿਹੜੇ ਹੋਣ ਵਾਲੇ ਰਹਿ ਗਏ ਦੇ ਆ?
ਹੈਰਾਨੀ ਦੀ ਗੱਲ ਹੈ, ਮੈਂ ਤੇ ਇੱਕ ਚੀਜ਼ ਤੁਹਾਨੂੰ ਦੱਸ ਦਿਆਂ, ਮੇਨ ਵੱਡੀ ਗੱਲ, ਸ਼ਹਿਰ ਦੇ ਵਿੱਚ ਫਾਟਕ ਬੜੇ ਨੇ, ਇਹਦੀ ਨਹੀਂ ਹਲੇ ਤੱਕ ਕਿਸੇ ਨੇ ਆਵਾਜ਼ ਚੁੱਕੀ, ਤੇ ਐਮਪੀ ਵੀ ਇੱਥੇ ਰਹਿੰਦੇ ਰਹੇ ਨੇ, ਲੰਮੇ ਸਮੇਂ ਤੋਂ ਇੱਥੇ ਬੈਠੇ ਰਹੇ ਨੇ। ਕਮ ਸੇ ਕਮ ਇਹਦੀ ਕੰਮ ਹੋਵੇ ਨਾ ਹੋਵੇ, ਗੱਲ ਤੇ ਰੱਖੀਏ ਅੱਗੇ। ਪਰ ਦੁੱਖ ਦੀ ਗੱਲ ਇਹ ਆ, ਆਵਾਜ਼ ਚੁੱਕੀ ਨਹੀਂ ਕਿਸੇ ਨੇ। ਸੋ ਕਹਿਣ ਦਾ ਭਾਵ ਬੜੇ ਐਸੇ ਕੰਮ ਹਰ ਏਰੀਏ ਦੇ ਵਿੱਚ, ਬਟਾਲੇ ਦੀ ਇੰਡਸਟਰੀ ਦੀ ਗੱਲ ਲਾ ਲਓ, ਬਾਰਡਰ ਏਰੀਏ ਦੀ ਅਲੱਗ ਸਮੱਸਿਆ ਵਾ, ਸੋ ਪਿੰਡਾਂ ਦੀ ਅਲੱਗ ਸਮੱਸਿਆ, ਜੋ ਸੈਂਟਰ ਕਵਰ ਕਰ ਸਕਦੀ ਸੀ, ਜਿਹਦੇ ਨਾਲ ਰੋਜ਼ਗਾਰ ਪੈਦਾ ਕਰ ਸਕਦੀ ਸੀ, ਜਿਹਦੇ ਨਾਲ ਇੰਡਸਟਰੀਆਂ ਵੱਡੀਆਂ ਦੇ ਸਕਦੀ ਸੀ, ਜਿਹਦੇ ਨਾਲ ਹਸਪੀਟਲ ਵੱਡੇ ਲੈ ਕੇ ਆ ਸਕਦੀ ਸੀ, ਬਟ ਵਾਂਝੇ ਰਹਿ ਗਏ। ਕਾਰਨ ਕੀ? ਕਾਰਨ ਅਸੀਂ ਦੋਵਾਂ ਵਾਰੀ ਅਸੀਂ ਦੋਵਾਂ ਪਾਰਟੀਆਂ ਨੂੰ ਮੌਕਾ ਦਿੱਤਾ, ਪਰ ਉਹਨਾਂ ਨੇ ਸਾਡੇ ਲੋਕਾਂ ਦੀ ਜਿਹੜੀ ਆਵਾਜ਼ ਰੱਖਣੀ ਸੀ ਉਹਦੇ ਤੋਂ ਹਮੇਸ਼ਾ ਵਾਂਝੇ ਰਹੇ ਔਰ ਸਾਡੇ ਲੋਕਾਂ ਨੂੰ ਧੋਖਾ ਮਿਲਦਾ ਰਿਹਾ। ਆ ਹੁਣ ਬੀਜੇਪੀ, ਮੈਂ ਹੈਰਾਨ ਹੁੰਨਾ ਬੀਜੇਪੀ ਦੇ, ਪੰਜ ਸਾਲ ਇਹਨਾਂ ਦੇ ਆਗੂ ਜਿਹੜੇ ਕਹਿੰਦੇ ਸੀ ਵੀ ਸੰਨੀ ਦਿਓਲ ਨੂੰ ਵੋਟਾਂ ਪਾਓ, ਜੇ ਪੰਜ ਸਾਲ ਉਹ ਨਹੀਂ ਆਇਆ ਫਿਰ ਇਹਨਾਂ ਨੇ ਆਵਾਜ਼ ਕਿਉਂ ਨਹੀਂ ਚੁੱਕੀ? ਫਿਰ ਇਹਨਾਂ ਨੇ ਵਿਰੋਧ ਕਿਉਂ ਨਹੀਂ ਕੀਤਾ? ਅੱਜ ਕਿਹੜੇ ਮੂੰਹ ਨਾਲ ਲੋਕਾਂ ਕੋਲ, ਕਿਸ ਮੂੰਹ ਨਾਲ ਜਾਣਗੇ ਵੀ ਸਾਨੂੰ ਫਿਰ ਵੋਟਾਂ ਪਾ ਦਿਓ? ਸੋ ਲੋਕ ਭਲੀ ਭਾਂਤ ਜਾਣਦੇ ਨੇ। ਪਹਿਲਾਂ ਚੱਲਦਾ ਸੀ ਜਾਤ ਪਾਤ ਦੇ ਧਰਮ ਦੇ ਨਾਂ ਤੇ ਵੋਟਾਂ ਪਹਿਲਾਂ ਚੱਲਦੀਆਂ ਸੀ, ਪਰ ਹੁਣ ਲੋਕ ਸਿਆਣੇ ਨੇ, ਲੋਕ ਕੰਮ ਨੂੰ ਵੋਟਾਂ ਪਾਉਂਦੇ ਨੇ, ਚੰਮ ਨੂੰ ਵੋਟਾਂ ਨਹੀਂ ਪਾਉਂਦੇ।